ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਅਪਾਇੰਟਮੈਂਟ ਦਾ ਜਿਹੜਾ ਸਲੋਟ ਹੈਗਾ ਆ ਨੂਲਾ ਓਸਤਾ ਵਾਸਤੇ, ਉਹ ਬੰਦ ਹੋ ਚੁੱਕਾ ਜੀ। ਹਾਂਜੀ, ਬਾਕੀ ਜਿਨ੍ਹਾਂ ਦੇ ਤਾਂ ਨੂਲੇ ਓਸਤੇ ਟਾਈਮ ਨਾਲ ਨਿਕਲ ਗਏ ਸੀਗੇ, ਉਹ ਤਾਂ ਹੁਣ ਜੁਲਾਈ ਅਗਸਤ ਦੇ ਵਿੱਚ ਆਪਣੇ ਪੇਪਰ ਜਮ੍ਹਾਂ ਕਰਾ ਕੇ ਨਿਕਲ ਜਾਣਗੇ ਬਾਹਰ, ਤੇ ਜਿਨ੍ਹਾਂ ਦੇ ਹੁਣ ਨਵੇਂ ਨੂਲੇ ਓਸਤੇ ਨਿਕਲਣੇ ਹੈਗੇ, ਉਹਨਾਂ ਨੂੰ ਵੇਟ ਕਰਨੀ ਪੈਣੀ ਹੈ ਘੱਟੋ ਘੱਟ ਮਹੀਨੇ ਬਾਅਦ ਵੀ ਹੋ ਸਕਦਾ, ਹੋ ਸਕਦਾ ਕੱਲ੍ਹ ਨੂੰ ਓਪਨ ਹੋ ਜੇ। ਪਰ ਡੇਟ ਕਿਹੜੀ ਚੱਲਦੀ ਪਈ ਅਪਾਇੰਟਮੈਂਟ ਦੀ? ਅਗਸਤ ਦੀ। ਫਿਲਹਾਲ ਅਪਾਇੰਟਮੈਂਟ ਦਾ ਸਲੋਟ ਜਿਹੜਾ ਹੈਗਾ ਉਹ ਬੰਦ ਆ। ਮੈਂ ਵਿੰਡੋ ਦੀ ਸਕਰੀਨ ਜਿਹੜੀ ਹੈਗੀ ਦਿਖਾਉਣ ਲੱਗਾ, ਜਿਹੜਾ ਉਹਨਾਂ ਦੇ ਸਲੋਟ ਵਾਲੀ ਆ, ਆਹ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜਿੱਦਾਂ ਕਿ ਆਪਾਂ ਹਰੇਕ ਵੀਡੀਓ ਦੇ ਵਿੱਚ ਹੁਣ ਕਮੈਂਟਾਂ ਦੇ ਜਵਾਬ ਦੇਣੇ ਸ਼ੁਰੂ ਕੀਤੇ ਆ। ਸੋ ਸਭ ਤੋਂ ਪਹਿਲਾਂ ਕਮੈਂਟ ਸੀਗਾ ਪਲਵਿੰਦਰ ਕੌਰ ਖਾਲਸਾ, ਬੇਟਾ very nice video, very good, God bless you, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡਾ ਪਿੰਡ ਕਿੱਥੇ ਦਾ? ਜਦੋਂ ਵੀ ਪਿੰਡ ਆਇਆ ਤਾਂ ਬੇਟਾ ਮੈਨੂੰ ਮਿਲ ਕੇ ਜਾਵੀਂ। ਹਾਂਜੀ ਆਂਟੀ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਪਿੰਡ ਹੈ ਜੀ ਹੁਸ਼ਿਆਰਪੁਰ ਦੇ ਕੋਲ ਹਰਿਆਣਾ ਭੂੰਗਾ, ਤੇ ਜਦੋਂ ਵੀ ਕਿਤੇ ਆਪਣੇ ਮੇਲ ਹੋਏ ਆਪਾਂ ਜ਼ਰੂਰ ਮਿਲਾਂਗੇ। ਤੇ ਹਰਪ੍ਰੀਤ ਕੌਰ, thanks ਵੀਰ ਜੀ, thank you ਜੀ। ਉਸ ਤੋਂ ਬਾਅਦ ਕਵਲਜੀਤ, good information, thank you ਜੀ। ਕਮਲਦੀਪ, ਭਾਜੀ ਫੈਮਿਲੀ ਵਾਲੇ ਪੇਪਰਾਂ ਦਾ ਵੀਜ਼ਾ ਕਿੰਨੇ ਟਾਈਮ ਵਿੱਚ ਲੱਗ ਕੇ ਆ ਜਾਂਦਾ? ਫੈਮਿਲੀ ਵਾਲਾ ਜਿਹੜਾ ਵੀਜ਼ਾ ਹੈਗਾ ਉਹ ਮਹੀਨਾ ਸਵਾ ਮਹੀਨਾ ਦੀ ਗੇਮ ਆ, ਮਤਲਬ ਮੈਕਸਿਮਮ ਡੇਢ ਮਹੀਨਾ ਵੀ ਲੱਗ ਜਾਂਦਾ, ਬਟ ਹੁਣ ਟਾਈਮ ਲੱਗ ਰਿਹਾ, 2 ਮਹੀਨੇ ਵੀ ਕਈਆਂ ਨੂੰ ਹੋ ਗਏ ਆ, 2.5 ਮਹੀਨੇ ਵੀ ਹੋ ਗਏ ਆ, ਬਟ ਲੱਗ ਜਾਂਦਾ ਆ ਜੇਕਰ ਪੇਪਰ ਸਹੀ ਤਰੀਕੇ ਨਾਲ ਸਾਰੇ ਲੱਗੇ ਹੋਣ। ਭਾਜੀ OG 5911, ਭਾਜੀ ਮੈਂ ਪੁੱਛਣਾ ਸੀ ਕਿ ਕੱਲੇ 9 ਮੰਥ ਵਾਲੇ ਪੇਪਰ ਨਿਕਲੇ ਆ, ਸਾਲ ਵਾਲੇ ਨਹੀਂ ਨਿਕਲਣੇ ਸ਼ੁਰੂ ਹੋਏ ਹੱਲੇ? ਹਾਂਜੀ ਭਾਜੀ, ਸਾਲ ਵਾਲੇ ਪੇਪਰ ਹਜੇ ਨਿਕਲਣੇ ਨਹੀਂ ਸ਼ੁਰੂ ਹੋਏ। 9 ਮਹੀਨੇ ਵਾਲੇ ਪੇਪਰ ਹਜੇ ਵੀ ਨਿਕਲੀ ਜਾਂਦੇ ਪਏ ਆ, ਅਲੱਗ-ਅਲੱਗ ਸਟੇਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਹੌਲੀ ਹੌਲੀ ਨਿਕਲੀ ਜਾਂਦੇ ਪਏ ਆ, ਹਨਾ। ਤੇ ਜਿਹੜੇ ਸਾਲ ਵਾਲੇ ਹੈਗੇ ਉਹ ਵੀ ਜਲਦੀ ਨਿਕਲਣੇ। ਅਜੇ ਪਾਲ, thanks ਵੀਰ ਜੀ, ਕੱਲ੍ਹ ਦੀ ਟੈਨਸ਼ਨ ਪਈ ਪਈ ਸੀਗੀ। ਅਜੇ ਪਾਲ ਨੇ ਵੀਡੀਓ ਦੇਖੀ ਹੋਣੀ ਹੈ ਇੱਕ YouTube ਦੇ ਚੈਨਲ ਦੇ ਉੱਤੇ ਕਿ ਪੇਪਰ ਬਲੌਕ ਹੋ ਗਏ ਆ। ਭਾਜੀ ਪੇਪਰ ਬਲੌਕ ਨਹੀਂ ਹੋਏ ਹੈਗੇ, ਪੇਪਰ ਰੋਕੇ ਹੋਏ ਆ, ਮਾਲਕਾਂ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ। ਬਲੌਕ ਦਾ ਮਤਲਬ ਹੁੰਦਾ ਕਿ ਕਦੀ ਨਿਕਲਣੇ ਨਹੀਂ, ਪਰ ਪੇਪਰ ਤਾਂ ਨਿਕਲਣੇ ਆ। ਇਨਵੈਸਟੀਗੇਸ਼ਨ 'ਚ ਜਿਹੜਾ ਮਾਲਕ ਸਹੀ ਹੋਇਆ, ਜਿਹਨੇ 2 ਨੰਬਰ ਦਾ ਕੰਮ ਨਹੀਂ ਕੀਤਾ, ਉਹ ਜਿਹੜਾ ਟੈਕਸ ਦੇ ਰਿਹਾ ਸਰਕਾਰ ਨੂੰ, ਉਹਦੇ ਤਾਂ ਪੇਪਰ ਨਿਕਲਣੇ ਹੀ ਨਿਕਲਣੇ ਆ ਨਾ। ਸੋ ਟੈਨਸ਼ਨ ਨਾ ਲਓ। ਵਿਕਰਮਜੀਤ, thank you ਭਾਜੀ ਮੇਰਾ ਕਮੈਂਟ ਦਾ ਜਵਾਬ ਦੇਣ ਲਈ। ਭਾਜੀ 9 ਮੰਥ ਵਾਲੇ 12 ਤਰੀਕ ਨੂੰ, 1 ਸਾਲ ਵਾਲੇ 17 ਤਰੀਕ ਨੂੰ। ਭਾਜੀ ਮੈਨੂੰ ਲੱਗਦਾ ਇਸ ਹਿਸਾਬ ਨਾਲ ਮੇਰੇ ਸਾਲ ਵਾਲੇ ਪੇਪਰ ਫਿਰ ਕੋਟੇ ਵਿੱਚ ਭਰੇ ਹੋਏ ਹੋਣਗੇ। And thank you again. ਹਾਂਜੀ ਭਾਜੀ, thank you so much. Vikram ਭਾਜੀ ਦਾ ਕਮੈਂਟ ਸੀਗਾ ਇਹ। ਤੇ ਗੁਰਨੂਰ ਗੁਰਨੂਰ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਅਸੀਂ ਨੇ ਵੀ 12 ਫਰਵਰੀ ਨੂੰ ਪੇਪਰ ਲਵਾਏ ਨੇ ਵਰੋਨਾ ਦੇ ਵਿੱਚ ਤੇ ਸਾਡੇ ਵੀ ਹੱਲੇ ਤੱਕ ਨਿਕਲੇ ਨਹੀਂ, ਸਾਨੂੰ ਵੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਆ, ਮਹੀਨੇ ਨੌ ਪਈ ਆ, ਪੇਪਰ ਸੀ ਤੇ ਸਾਡੇ ਵੀ ਨਹੀਂ ਨਿਕਲੇ ਸੀ। ਵੀਰ ਜੀ ਇਹ ਗੱਲ ਪਹਿਲਾਂ 9 ਮਹੀਨੇ ਵਾਲੇ ਪੇਪਰ ਭਰੇ ਹੋ ਗਏ, ਹੁਣ ਸਾਲ ਵਾਲੇ ਭਰੇ ਆ। ਟੈਨਸ਼ਨ ਨਾ ਲਓ ਭਾਜੀ, ਪੇਪਰ ਐਤਕੀ ਸਾਰਿਆਂ ਦੇ ਨਿਕਲਣਗੇ, ਟੈਨਸ਼ਨ ਲੈ ਕੇ ਕੋਈ ਫਾਇਦਾ ਵੀ ਹੈ ਨਹੀਂਗਾ, ਠੀਕ ਹੈ ਨਾ। ਜਿਹੜਾ ਤੁਸੀਂ ਕੰਮਕਾਰ ਕਰਦੇ ਪਏ ਆ, ਕੰਮਕਾਰ ਕਰੀ ਜਾਓ। ਇਹ ਵਾਲਾ ਜਿਹੜਾ ਪਾਸਾ ਹੁੰਦਾ, ਇਹ ਉਦੋਂ ਸੋਚਿਆ ਕਰੋ ਜਦੋਂ ਤੁਹਾਡਾ ਸਟੀਕਰ ਵੀਜ਼ਾ ਲੱਗ ਗਿਆ, ਹਨਾ। ਸੋ ਨਿਕਲੂਗੇ। ਜੇ ਮੈਕਸਿਮਮ ਵੇਟ ਦੀ ਗੱਲ ਕਰੀਏ, ਅਪ੍ਰੈਲ ਮਹੀਨਾ ਵੇਟ ਕਰ ਲਓ, ਅਪ੍ਰੈਲ ਦੇ ਵਿੱਚ ਤੁਹਾਨੂੰ ਗੁੱਡ ਨਿਊਜ਼ ਮਿਲ ਜਾਣੀ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਚੰਦਨ ਪਨਵਾਰ। ਸਰ, ਮੇਰਾ ਨਾਮ ਚੰਦਨ ਪਨਵਾਰ ਹੈ, ਮੇਰੇ ਪੇਪਰ ਸਾਲ ਵਾਲੇ 9:01 ਸੈਕਿੰਡ ਤੇ ਕਬ ਤੱਕ ਨਿਕਲਣੇ ਸ਼ੁਰੂ ਹੋਗੇ? ਚੰਦਨ ਭਾਜੀ, ਤੁਹਾਡੇ ਪੇਪਰ 100% ਨਿਕਲੂਗੇ ਕਿਉਂਕਿ ਤੁਹਾਡਾ ਟਾਈਮਿੰਗ ਵੀ ਵਧੀਆ। ਵੈਸੇ ਟਾਈਮਿੰਗ ਦਾ ਕੋਈ ਇਸ਼ੂ ਨਹੀਂ, ਜੇ ਅਸੀਂ ਉਹਦੇ ਹਿਸਾਬ ਨਾਲ ਵੀ ਦੇਖੀਏ ਤਾਂ ਬਹੁਤ ਵਧੀਆ ਆ। ਅਪ੍ਰੈਲ ਦੇ ਵਿੱਚ ਨਿਕਲ ਜਾਣੇ ਚਾਹੀਦੇ ਇਹ। ਜਸਕਰਨ ਸਿੰਘ, ਵੀਰ ਜੀ ਕੋਟਾ ਕੀ ਆ, ਪਤਾ ਲੱਗੂ? ਜ਼ਰੂਰ ਦੱਸਣਾ। ਕੋਟਾ ਕੀ ਆ? ਹਾਂਜੀ ਭਾਜੀ, ਕੋਟੇ ਵਾਸਤੇ ਇੱਕ ਵੀਡੀਓ ਵੱਖਰੀ ਬਣਾਉਣੀ ਪੈਣੀ ਹੈ ਕਿ ਕਿਹੜੇ ਸਟੇਟ ਨੂੰ ਕਿੰਨੇ ਕਿੰਨੇ ਕੋਟੇ ਮਿਲੇ ਹੈਗੇ ਆ, ਕਿੰਨੇ ਕਿੰਨੇ ਬੰਦੇ ਭਰੇ ਹੋਏ ਆ ਤੇ ਕਿੰਨੇ ਕਿੰਨੇ ਬੰਦੇ ਨਿਕਲਣੇ ਆ। ਉਹ ਮੈਂ ਇੱਕ ਡਿਟੇਲ ਵੀਡੀਓ ਬਣਾਉਂਗਾ ਇਸ ਉੱਤੇ। ਅਮਨ ਸਿੰਘ, ਭਾਜੀ 5 ਮਾਰਚ ਨੂੰ ਅਪਾਇੰਟਮੈਂਟ ਬੁੱਕ ਕੀਤੀ, ਹਜੇ ਤੱਕ ਪੇਮੈਂਟ ਲਿੰਕ ਨਹੀਂ ਆਇਆ। ਹਾਂਜੀ, ਇਹ ਬਹੁਤ ਵਧੀਆ ਸਵਾਲ ਹੈਗਾ ਭਾਜੀ ਦਾ ਕਿ 5 ਮਾਰਚ ਨੂੰ ਅਪਾਇੰਟਮੈਂਟ ਬੁੱਕ ਕੀਤੀ ਸੀਗੀ, ਉਹਦਾ ਪੇਮੈਂਟ ਲਿੰਕ ਨਹੀਂ ਆਇਆ। ਭਾਜੀ, ਜਿਹੜਾ ਪੇਮੈਂਟ ਲਿੰਕ ਹੈਗਾ ਨਾ, ਵੈਸੇ ਤਾਂ 2-3 ਦਿਨਾਂ 'ਚ ਆ ਜਾਂਦਾ। ਜੇ ਤੁਹਾਡਾ ਥੋੜਾ ਜਿਹਾ ਲੇਟ ਹੋਇਆ ਨਾ, ਤਾਂ ਜਦੋਂ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕੀਤੀ ਹੈ ਨਾ, ਤੁਹਾਡੀ ਇੱਕ ਲੌਗਇਨ ਆਈਡੀ ਬਣਦੀ, ਯੂਨੀਕ ਲੌਗਇਨ ਆਈਡੀ। ਉਸ ਲੌਗਇਨ ਆਈਡੀ ਦੇ ਵਿੱਚ ਲੌਗਇਨ ਕਰੋ, ਜਿਹੜਾ ਉਹਦਾ ਪਾਸਵਰਡ ਹੋਣਾ ਨਾ, ਉਹ ਤੁਹਾਡਾ ਮੇਲ ਦੇ ਵਿੱਚ ਆਇਆ ਹੋਣਾ ਆ। ਉਹ ਚੱਕ ਕੇ ਉਹਨੂੰ ਕਾਪੀ ਕਰਕੇ ਜਦੋਂ ਤੁਸੀਂ ਲੌਗਇਨ ਕਰੋਗੇ, ਉੱਥੇ ਤੁਹਾਡੀ ਆਪਸ਼ਨ ਆਣੀ ਆ ਪੇ ਲਿੰਕ, ਪੇ ਨਾਓ ਲਿੰਕ, ਮਤਲਬ ਹੋਣਾ ਇੱਕ ਪੇ ਨਾਓ ਦਾ। ਉੱਥੇ ਤੁਸੀਂ ਕਲਿੱਕ ਕਰਨਾ ਆ। ਉੱਥੇ ਤੁਸੀਂ ਜਦੋਂ ਲਿੰਕ ਆਣਾ ਤਾਂ ਤੁਹਾਡਾ ਇੱਕ ਸਕੈਨਰ ਆ ਜਾਣਾ ਆ, ਤੁਸੀਂ ਉੱਥੇ ਪੈਸੇ ਪੇ ਕਰੋ ਤੇ ਉੱਥੇ ਪੇ ਆ ਜਾਣਾ ਆ। ਠੀਕ ਆ ਜੀ। ਜੇ ਤੁਸੀਂ ਉਹ ਕਈ ਵਾਰੀ ਕੀ ਹੁੰਦਾ ਕਿ ਬੰਦਾ ਦੇਖਦਾ ਨਹੀਂ ਹੈਗਾ ਲੌਗਇਨ ਕਰਕੇ, ਜੇ 72 ਘੰਟੇ ਦੇ ਵਿੱਚ ਵਿੱਚ ਨਾ ਦੇਖਿਆ ਤਾਂ ਤੁਹਾਡੀ ਜਿਹੜੀ ਮੇਲ ਹੈਗੀ ਆ, ਜਿਹੜੀ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕੀਤੀ ਆ, ਉਹ ਆਲਰੇਡੀ ਕੈਂਸਲ ਹੋ ਜਾਣੀ ਆ। ਠੀਕ ਆ ਜੀ। ਕਹਿੰਦਾ ਅਪਾਇੰਟਮੈਂਟ ਰਿਜੈਕਟਡ ਹੋ ਗਈ 5 ਮਾਰਚ ਨੂੰ, ਨਿਕਲਿਆ ਨੂਲਾ ਉਸਤਾ, ਕੋਈ ਹੱਲ ਹੈ ਜੀ, ਦੱਸਿਓ ਪਲੀਜ਼। ਗੋਪੀ ਸਿੰਘ, ਹਾਂਜੀ ਭਾਜੀ, ਨੰਬਰ 7717510226 ਹੈਗਾ ਆ, ਤੁਸੀਂ ਇਹਦੇ ਤੇ ਆਪਣਾ ਡਾਟਾ ਪਾ ਦਿਓ। ਇਹ ਜਿਹੜੀ ਅਪਾਇੰਟਮੈਂਟ ਹੈਗੀ ਆ, ਹੁਣ 25 ਤੋਂ 30 ਦਿਨ ਬਾਅਦ ਚੱਕ ਸਕਦੇ ਆ, ਪਰ ਸਲੋਟ ਜਿਹੜਾ ਓਪਨ ਸੀਗਾ ਉਹ ਹੁਣ ਬੰਦ ਹੋ ਗਿਆ ਹੈ। ਪਰ ਫੇਰ ਵੀ ਤੁਸੀਂ ਆਪਣਾ ਡਾਟਾ ਭੇਜ ਰੱਖੋ, ਦੁਬਾਰਾ ਚੱਕ ਲਾਂਗੇ। ਕੁਝ ਗਲਤ ਭਰ ਹੋ ਗਿਆ ਹੋਣਾ ਤਾਂ ਰਿਜੈਕਟ ਹੋਈ ਹੈ। ਮਹਿਕਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ 9 ਮੰਥ ਵਾਲੇ ਪੇਪਰ ਫਿਲ ਕਰਵਾਏ ਆ, ਏਜੰਟ ਕਹਿੰਦਾ ਕਿ ਮਈ ਦੇ ਵਿੱਚ ਨੂਲਾ ਉਸਤਾ ਆ ਜਾਏਗਾ। ਏਜੰਟ ਨੂੰ ਪਤਾ ਲੱਗ ਜਾਂਦਾ ਹੈ ਕਿ ਕਦੋਂ ਪੇਪਰ ਆਉਣੇ ਆ? ਭਾਜੀ, ਇਦਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ ਹੈਗਾ। ਜਦੋਂ ਤੁਹਾਡੇ ਪੇਪਰ ਹੁੰਦੇ ਨਾ, ਇਦਾਂ ਨਿਕਲਦੇ ਹੈਗਾ, ਕੋਈ ਵੀ ਬੰਦਾ ਪ੍ਰੈਡਿਕਟ ਨਹੀਂ ਕਰ ਸਕਦਾ ਕਦੋਂ ਨਿਕਲਣੇ ਆ। ਜਸਟ ਇੱਕ ਐਸਟੀਮੇਟਡ ਆਈਡੀਆ ਜ਼ਰੂਰ ਹੁੰਦਾ ਕਿ ਇਹਦੇ ਨੇੜੇ ਤੇੜੇ ਪੇਪਰ ਨਿਕਲ ਸਕਦੇ ਆ। ਵੈਸੇ ਉਹਨੇ ਅਪ੍ਰੈਲ ਤੋਂ ਪਹਿਲਾਂ ਹੀ ਮਈ ਦਾ ਟਾਈਮ ਦੇਤਾ ਆ, ਅਪ੍ਰੈਲ ਚ ਆ ਜਾਣਾ ਹੈਗਾ। ਭਾਜੀ ਧੀਰਜ ਕੁਮਾਰ ਦਾ, ਵੀਰ ਨੂਲਾ ਉਸਤਾ ਅਪਡੇਟ ਹੋ ਗਿਆ, ਏਜੰਟ ਕਹਿੰਦਾ ਕਿ ਹੁਣ ਅੰਬੈਸੀ ਤੋਂ ਮੈਸੇਜ ਆਉਣਾ ਆ, ਫਿਰ ਪਾਸਪੋਰਟ ਜਮ੍ਹਾਂ ਹੋਣਾ ਆ। ਨੂਲਾ ਉਸਤਾ ਉਹਨਾਂ ਨੇ ਮੇਲ ਰਾਹੀਂ ਭੇਜਣਾ ਅੰਬੈਸੀ ਨੂੰ ਜਾਂ ਫਿਰ ਮੈਂ ਜਮ੍ਹਾਂ ਕਰਵਾਉਣਾ, ਦੱਸਿਓ ਵੀਰ। ਹਾਂਜੀ ਭਾਜੀ, ਦੇਖੋ ਜੀ, ਦੋ ਤਰੀਕੇ ਹੁੰਦੇ ਆ ਜਿਹੜੇ ਤੁਸੀਂ ਨੂਲਾ ਉਸਤਾ ਜਮ੍ਹਾਂ ਕਰਾਉਣ ਦੇ। ਇੱਕ ਤਾਂ ਜੇ ਤਾਂ ਤੁਹਾਡਾ ਹਜੇ ਪ੍ਰੋਸੈਸ ਦੇ ਵਿੱਚ ਚੱਲ ਰਿਹਾ ਕੰਮ, ਹਨਾ, ਤੁਸੀਂ ਉੱਥੇ ਪਾਸਪੋਰਟ ਤੁਹਾਡਾ ਜਮ੍ਹਾਂ ਆ, ਹਨਾ, ਤੇ ਉਹਨਾਂ ਨੇ ਤੁਹਾਡੇ ਕੋਲ ਹਜੇ ਨਹੀਂ ਮੰਗਿਆ ਹੈਗਾ, ਤਾਂ ਤੁਸੀਂ PDF ਜਿਹੜੀ ਹੈਗੀ ਆ ਬਣਾ ਕੇ ਭੇਜ ਸਕਦੇ ਹੈਗੇ ਆ। ਅਪਾਇੰਟਮੈਂਟ ਤੋਂ ਪਹਿਲਾਂ ਦੀ ਗੱਲ ਕਰ ਰਹੇ ਆ ਇਹ, ਕਿ ਮੇਰੀ ਆ ਜਿਹੜਾ ਨੂਲਾ ਉਸਤਾ ਇਹ ਅਪਡੇਟ ਹੋ ਗਿਆ ਹੈ ਤੇ ਤੁਸੀਂ ਇਹ ਕੰਸੀਡਰ ਕਰ ਲਓ। ਅਦਰਵਾਈਜ਼ ਜਿਹੜਾ ਉਹਨੇ ਤੁਹਾਨੂੰ ਕਿਹਾ ਤੁਹਾਡਾ ਏਜੰਟ ਨੇ ਕਿ ਨੂਲਾ ਉਸਤਾ ਅਪਡੇਟ ਹੋ ਗਿਆ ਆ, ਜੇ ਤੁਹਾਨੂੰ ਅੰਬੈਸੀ ਨੇ ਮੇਲ ਕੀਤੀ ਹੋਈ ਆ ਤਾਂ ਉਹਦੇ ਤੇ ਤੁਸੀਂ PDF ਜਿਹੜਾ ਹੈਗਾ ਪਾ ਦਿਓ ਉਹਨੂੰ ਕਿ ਆਹ ਮੇਰਾ ਨੂਲਾ ਉਸਤਾ ਅਪਡੇਟ ਹੋ ਕੇ ਆ ਗਿਆ, ਪਲੀਜ਼ ਇਹਨੂੰ ਕੰਸੀਡਰ ਕਰੋ। ਜੇ ਉਹਨਾਂ ਦਾ ਆਂਦਾ ਹੈ ਕਿ ਤੁਹਾਨੂੰ ਫਿਜ਼ੀਕਲੀ ਆਉਣ ਦੀ ਲੋੜ ਹੈਗੀ ਤਾਂ ਤੁਸੀਂ ਜਾ ਕੇ ਜਮ੍ਹਾਂ ਕਰਵਾ ਦਿਓ, ਠੀਕ ਹੈ ਜੀ। ਵੈਸੇ ਉਧਰੋਂ ਡਾਇਰੈਕਟ ਮਾਲਕ, ਜਿਹੜੇ ਮਾਲਕ ਦਾ ਲਾਇਰ ਹੁੰਦਾ ਆ ਜਾਂ ਉਹਦੀ ਆਈਡੀ ਹੁੰਦੀ, ਉਹ ਤੋਂ ਉਹਨਾਂ ਨੇ ਭੇਜ ਦਿੱਤਾ ਹੁੰਦਾ ਆ ਤੇ ਉਹਦੇ ਤੇ ਕਾਰਵਾਈ ਹੋਣੀ ਸ਼ੁਰੂ ਜੀ।
ਅਗਲਾ
ਕਮੈਂਟ ਹੈਗਾ ਜੀ ਪਲਵਿੰਦਰ ਕੌਰ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਮੇਰੇ ਬੇਟੇ ਦੇ ਪੇਪਰ ਮੰਥ ਵਾਲੇ ਪੇਪਰ 24/7/2024 ਨੂੰ ਨਿਕਲੇ ਸੀ, 21 ਜਨਵਰੀ ਦੀ ਅਪਾਇੰਟਮੈਂਟ ਸੀ, 40 ਦਿਨ ਬਾਅਦ ਪਾਸਪੋਰਟ ਮਿਲ ਗਿਆ ਰਿਫਿਊਜ਼ਲ ਦੇ ਨਾਲ ਤੇ ਹੁਣ ਉਹਨਾਂ ਨੂਲਾ ਉਸਤਾ ਰੱਦ ਕਰ ਦਿੱਤਾ ਸੀਗਾ ਕਿ 60 ਦਿਨ ਦਾ ਟਾਈਮ ਦਿੱਤਾ। ਫਿਰ 4 ਮਾਰਚ ਨੂੰ ਦੁਬਾਰਾ PDF ਮੰਗਵਾਈ ਏਜੰਟ ਨੇ, ਹੁਣ ਕਹਿੰਦਾ ਕਿ ਅਪੀਲ ਪਾਈ ਹੋਈ, ਹੱਲ ਹੋ ਜਾਊਗਾ। ਹਾਂਜੀ, ਹੱਲ ਹੋ ਸਕਦਾ ਜੀ, ਜੇਕਰ ਮਾਲਕ ਤੁਹਾਡਾ ਜਿਹੜਾ ਮਾਲਕ ਹੈਗਾ ਨਾ, ਉਹਦਾ ਜਿਹੜਾ ਲਾਇਰ ਹੈਗਾ, ਉਹਨੂੰ ਆਪਣੀ ਪੈਕ ਆਈਡੀ ਤੋਂ ਜਿਹੜਾ ਮੇਲ ਕਰ ਦੇਵੇ ਐਮਬੈਸੀ ਨੂੰ, ਤਾਂ ਇਹਦਾ ਹੱਲ ਹੋ ਸਕਦਾ ਹੈ ਜੀ। ਬਲਵਿੰਦਰ ਕੌਰ, 9 ਮੰਥ ਵਾਲੇ ਪੇਪਰ ਆ, ਇਟਲੀ ਆ ਗਿਆ ਪਰ ਅੱਗੇ ਪੇਪਰ ਨਹੀਂ ਬਣੇ, ਕੋਈ ਹੱਲ ਹੈ? ਭਾਜੀ, 9 ਮਹੀਨੇ ਵਾਲੇ ਜੇਕਰ ਤੁਹਾਡੇ ਪੇਪਰ ਹੈਗੇ ਆ ਤੇ ਤੁਹਾਡਾ ਅੱਗੇ ਤੁਸੀਂ ਸੰਜੋਰਨੋ ਜਾਂ ਕੰਟਰੈਕਟ ਜਿਹਨੂੰ ਬੋਲਦੇ ਆ ਕੰਟਰੈਕਟ ਤੋਂ ਲੈਣਾ ਆ, ਤਾਂ ਪੈਸੇ ਜਿਹੜੇ ਹੈਗੇ ਨਾ ਇੱਧਰ ਬਹੁਤ ਮੂੰਹ ਅੱਡਦੇ ਆ। ਮੇਰੇ ਹਿਸਾਬ ਨਾਲ 5-6 ਹਜ਼ਾਰ ਯੂਰੋ ਮੈਕਸਿਮਮ ਲੱਗਦਾ ਆ, ਪਰ ਹੋ ਜਾਂਦਾ ਕੰਮ। ਅਰਸ਼ਪ੍ਰੀਤ ਸਿੰਘ ਭਾਜੀ, ਬਰੀਸੀਆ ਤੋਂ 1 ਸਾਲ ਵਾਲੇ ਨਵੰਬਰ 2024 ਚ ਭਰੇ ਸੀਗੇ, ਕਦੋਂ ਨਿਕਲਣਗੇ? 2024 ਚ ਭਰੇ ਸੀ ਨਵੰਬਰ ਦੇ ਵਿੱਚ। ਅੱਛਾ, ਓਕੇ, ਉਹੀ ਆ ਜਿਹੜੇ ਹੁਣ ਕੋਟਾ ਚੱਲਦਾ ਪਿਆ ਹਨਾ। ਅਪ੍ਰੈਲ ਦੇ ਵਿੱਚ ਹੀ ਆ ਭਾਜੀ ਸਾਰਿਆਂ ਦੀ ਆਸ, ਅਪ੍ਰੈਲ 'ਚ ਨਿਕਲਣੇ ਚਾਹੀਦੇ ਕਿਉਂਕਿ ਇਹਨਾਂ ਨੂੰ ਕਾਫੀ ਜ਼ਿਆਦਾ ਟਾਈਮ ਹੋ ਗਿਆ।
ਨਰੇਸ਼ ਕੁਮਾਰ।
ਕੁਮਾਰ ਭਾਜੀ, 20 ਦਿਨ ਬਾਅਦ ਚ ਮਿਲਿਆ ਨੂਲਾ ਉਸਤਾ, 5 ਮਾਰਚ ਦਾ ਨਿਕਲਿਆ ਸੀ, ਮਾਲਕ ਕੋਲੋਂ ਦੁਬਾਰਾ ਪੇਪਰ ਮੰਗੇ ਸੀ, ਮੇਲ ਕੀਤੀ ਸੀ ਆਨਲਾਈਨ, ਚੈਕਿੰਗ ਬਹੁਤ ਹੋ ਰਹੀ ਆ, ਸਭ ਦੀ ਨਿਕਲ ਆਉਣਾ ਪੇਪਰ, ਟੈਨਸ਼ਨ ਨਾ ਲਓ। ਅੱਛਾ, ਨਰੇਸ਼ ਕੁਮਾਰ ਭਾਜੀ ਪੋਜ਼ਿਟਿਵ ਰਿਵਿਊ ਕਰ ਰਹੇ ਆ ਕਮੈਂਟ ਕਿ ਸਾਰਿਆਂ ਦੇ ਨਿਕਲ ਜਾਣੇ ਆ, ਟੈਨਸ਼ਨ ਨਾ ਲਓ, ਇਨਵੈਸਟੀਗੇਸ਼ਨ ਚੱਲ ਰਹੀ ਆ, ਉਹੀ ਚੀਜ਼ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਹੈਗਾ ਆ। ਪੰਜਾਬ ਸਿੰਘ ਕਹਿੰਦਾ ਗੁੱਡ, thank you ਭਾਜੀ। ਸੁਪਿੰਦਰ ਸਿੰਘ ਬਾਈ, ਮੇਰਾ 26 ਜੂਨ ਅਪਾਇੰਟਮੈਂਟ ਦਿੱਲੀ ਦੀ ਆ, ਮੇਰਾ ਨੂਲਾ ਉਸਤਾ ਤੇ ਨਾਮ ਗਲਤ ਆ ਬਾਈ, ਇੱਕ ਅੱਖਰ ਬਾਈ, ਏਜੰਟ ਕਹਿੰਦਾ ਈਮੇਲ ਨਾਲ ਲਾ ਦਾਂਗੇ। ਹਾਂਜੀ ਭਾਜੀ, ਹੋ ਸਕਦਾ ਈਮੇਲ ਜਿਹੜੀ ਹੈਗੀ ਨਾਲ ਲਾ ਦਿਓ, ਜਾਂ ਵੈਸੇ ਕਰੈਕਸ਼ਨ ਲਈ ਕਹਿਣਗੇ ਉਹ ਤੁਹਾਨੂੰ, ਇੰਨਾ ਪੱਕਾ ਪਤਾ ਮੈਨੂੰ। ਅਨਿਲ ਕੁਮਾਰ, ਸਤਿ ਸ਼੍ਰੀ ਅਕਾਲ ਭਾਜੀ, ਬਰੇਸ ਦੀ ਕੀ ਅਪਡੇਟ ਆ? ਮੇਰੇ ਸਾਲ ਵਾਲੇ ਪੇਪਰ ਜ਼ਰੂਰ ਦੱਸਣਾ ਵੀ 2020 ਵਾਲੇ, ਇਹਦੇ ਲਈ ਐਕਸਪੀਰੀਅੰਸ ਸਰਟੀਫਿਕੇਟ ਦੀ ਲੋੜ ਹੈ ਇੰਡੀਆ? ਨਹੀਂ ਭਾਜੀ, ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ।
ਮੈਂ ਤੁਹਾਨੂੰ ਨਾ ਇਹਦੇ ਤੇ ਕੱਲ੍ਹ ਨੂੰ ਇੱਕ ਵੀਡੀਓ ਪਾਉਂਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਕਿਹਦੇ ਕਿਹਦੇ ਪੇਪਰਾਂ ਦੇ ਨਾਲ ਲੱਗਦੀਆਂ ਹੈਗੀਆਂ। ਇਹਦੇ ਵਿੱਚ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ, ਇੱਕ ਐਫੀਡੇਵਿਟ ਜ਼ਰੂਰ ਲੈ ਕੇ ਜਾਓ। ਵੈਸੇ ਐਫੀਡੇਵਿਟ ਵੀ ਨਹੀਂ ਲੱਗਦਾ ਹੈਗਾ, ਉਹ ਸਿਰਫ ਕਈ ਵਾਰੀ ਤੰਗ ਪਰੇਸ਼ਾਨ ਕਰਨ ਵਾਸਤੇ ਕਹਿ ਦਿੰਦੇ ਆ, ਤਾਂ ਕਰਕੇ ਮੈਂ ਕਹਿੰਦਾ ਹੁੰਦਾ ਕਿ ਐਫੀਡੇਵਿਟ ਇੱਕ ਦੋ ਡਾਕੂਮੈਂਟ ਵੱਧ ਹੀ ਭਾਵੇਂ ਲੈ ਜਾਓ, ਪਰ ਐਕਸਪੀਰੀਅੰਸ ਦੀ ਲੋੜ ਨਹੀਂ ਪੈਂਦੀ। ਬਾਈ, ਇਟਲੀ 2025 ਦੇ 9 ਮਹੀਨੇ ਵਾਲੇ ਪੇਪਰ ਟਾਈਮ 11 1 22 ਸੈਕਿੰਡ ਸੀ। ਬਾਈ, ਮੈਂ ਕਿਸੇ ਹੋਰ ਕੰਟਰੀ ਦਾ ਅਪਲਾਈ ਕਰਨਾ ਹੈ ਬਾਈ, ਫਸ ਗਏ ਆ, ਹੋਰ ਕਿੰਨਾ ਟਾਈਮ ਵੇਟ ਕਰਾਂ? ਗੁਰਦੀਪ ਗਿੱਲ। ਭਾਜੀ, ਸਿਰਫ ਆਹ ਮਹੀਨਾ ਵੇਟ ਕਰ ਲਓ ਜਿਹੜਾ ਚੱਲਦਾ ਪਿਆ ਅਪ੍ਰੈਲ, ਉਸ ਤੋਂ ਬਾਅਦ ਤੁਸੀਂ ਹੋਰ ਕਿਸੇ ਕੰਟਰੀ ਦਾ ਅਪਲਾਈ ਕਰ ਲਿਓ। ਅਰਸ਼ਪ੍ਰੀਤ, ਹੈਲੋ ਵੀਰੇ, ਮੇਰੇ ਪੇਪਰ 5/2/5 ਨੂੰ ਕਲਿੱਕ ਹੋਏ ਨੇ ਵਰੋਨਾ ਸਿਟੀ ਤੋਂ 9:02 ਤੇ, ਕਿੰਨੇ ਪਰਸੈਂਟ ਦਾ ਚਾਂਸ ਨਿਕਲਣ ਦੇ? 5/2 ਫਰਵਰੀ, ਮਈ ਦੇ ਵਿੱਚ ਨਿਕਲਣੇ ਭਾਜੀ ਇਹ, ਠੀਕ ਹੈ ਜੀ। ਚਾਂਸ ਹੁੰਦੇ ਆ ਤੁਹਾਡੇ ਮਾਲਕ ਦੀਆਂ ਕਰਤੂਤਾਂ ਦੇ ਉੱਤੇ ਕਿ ਮਾਲਕ ਕਿੰਨਾ ਕੁ ਵਧੀਆ ਹੈਗਾ ਹੈ ਨਾ, ਟੈਕਸ ਪੇ ਕਰਦਾ ਜਾਂ ਨਹੀਂ, ਉਹਦੇ ਹਿਸਾਬ ਨਾਲ ਹੁੰਦਾ। ਸਹਿਬਾਜ ਵੀਰ ਜੀ, B 2020 time 9:18 2/5/2025। ਭਾਜੀ, ਇਹ ਵੀ ਸੇਮ ਸੇਮ ਟਾਈਮ ਦੇ ਤੁਹਾਡੇ ਜਿਹੜੇ ਤੁਹਾਨੂੰ ਦੱਸਿਆ ਜਾਂਦਾ ਪਿਆ। ਵੈਸੇ ਤਾਂ ਅਪ੍ਰੈਲ ਦੇ ਜਾਂ ਮਈ ਦੇ ਵਿੱਚ ਵਿੱਚ ਤੁਹਾਡੇ ਆ ਜਾਣਾ ਚਾਹੀਦਾ, ਨਹੀਂ ਤੇ ਤੁਹਾਨੂੰ ਮੈਂ ਟਾਈਮ ਵਧਾ ਕੇ ਦੱਸ ਰਿਹਾ, ਮਈ ਤੋਂ ਅਗਲੇ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਹੋ ਜਾਣੇ, ਮਈ ਦੇ ਐਂਡ ਤੱਕ ਹੋ ਜਾਣਾ ਭਾਜੀ। ਜਸ ਹਨਜੋਲ ਜੋਲ, bro, give information about domestic paper. ਭਾਜੀ, ਡੋਮੈਸਟਿਕ ਪੇਪਰਾਂ ਜਿਹੜੇ ਤਾਂ ਭਰੇ ਗਏ ਹੈਗੇ ਆ, ਉਹਨਾਂ ਬਾਰੇ ਹਜੇ ਫਿਲਹਾਲ ਕੋਈ ਅਪਡੇਟ ਨਹੀਂ ਆਈ। ਜਦੋਂ ਕੋਈ ਅਪਡੇਟ ਆ ਗਈ, ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਬਾਕੀ ਇਹ ਪੇਪਰ ਹੌਲੀ ਹੌਲੀ ਨਿਕਲਦੇ ਹੁੰਦੇ ਜਿਹੜੇ ਡੋਮੈਸਟਿਕ ਵਾਲੇ ਆ ਨਾ, ਤੇ ਇਹਨਾਂ ਦੇ ਵੀ ਮਈ ਤੋਂ ਬਾਅਦ ਹੀ ਚਾਂਸ ਆ। ਪਹਿਲਾਂ ਇਹਨਾਂ ਨੇ 9 ਮਹੀਨੇ ਵਾਲੇ ਤੇ ਸਾਲ ਵਾਲੇ ਕੱਢਣੇ। ਸਲਾਰੀਆ, ਹੈਲੋ ਬਾਈ, ਅਪਾਇੰਟਮੈਂਟ ਦਾ ਬੰਦ ਹੋ ਗਈ? ਹਾਂਜੀ ਭਾਜੀ, ਅਪਾਇੰਟਮੈਂਟ ਬੰਦ ਹੋ ਗਈ ਹੈ ਜੀ, ਅਪਾਇੰਟਮੈਂਟ ਓਪਨ ਨਹੀਂ ਹੋ ਰਹੀ। ਭਾਜੀ, ਮੈਂ ਐਮਬੈਸੀ ਫਾਈਲ ਕਿਵੇਂ ਸਬਮਿਟ ਕਰਾਂ? ਇਹ ਫੈਮਿਲੀ ਵਾਲੇ ਦੀ ਹੋਣੀ ਆ, ਪਹਿਲਾਂ ਦੇ ਕੱਲ੍ਹ ਦੇ ਕਮੈਂਟ ਹੈਗੇ ਆ। Appointment time to time open ਹੁੰਦੀਆਂ ਰਹਿੰਦੀਆਂ ਆ ਫੈਮਿਲੀ ਵਾਲੀਆਂ ਵੀ, ਪਰ ਹਜੇ ਬੰਦ ਵਾ। ਪਲਵਿੰਦਰ ਸਿੰਘ ਵੀਰ ਜੀ, ਐਮਬੈਸੀ 'ਚ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਆ? ਭਾਜੀ, ਐਮਬੈਸੀ 'ਚ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਹੈਗੇ, ਉਹ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ, ਸਕਰੀਨ ਤੇ ਲੱਗਾ ਮੈਂ ਲਾਉਣ। ਇਹਦੇ ਵਿੱਚ ਵਿੱਚ ਕੀ ਕੀ ਹੈਗਾ ਆ, ਦੇਖੋ, ਪਹਿਲੇ ਨੰਬਰ ਤੇ ਕੀ ਲਿਖਿਆ ਹੋਇਆ ਆ? Application form fully completed and signed by the applicant, ਜਿਹਨੂੰ ਡੀ ਫਾਰਮ ਕਹਿੰਦੇ ਆ। ਉਸ ਤੋਂ ਬਾਅਦ ਨੰਬਰ 2 ਤੇ ਕੀ ਹੈਗਾ ਆ? Two recent passport size photograph, white background, ਠੀਕ ਹੈ ਜੀ। ਤੇ ਉਹਦੇ ਤੇ ਜਿਹੜਾ ਹੈਗਾ ਸਟੈਪਲ ਨਹੀਂ ਕਰਨਾ ਫੋਟੋਗ੍ਰਾਫ ਨੂੰ, ਉਹਦੇ ਉੱਤੇ ਜਦੋਂ ਆਪਾਂ ਪੇਜ ਦੇ ਉੱਤੇ ਲਾਉਂਦੇ ਆ ਨਾ, ਸਟੈਪਲ ਨਹੀਂ ਕਰਨਾ ਹੈਗਾ, ਸਿਰਫ ਗਮ ਦੇ ਨਾਲ ਉਹਨੂੰ ਚਪੇੜ ਦਿਓ। ਨੰਬਰ 3 ਦੇ ਉੱਤੇ ਹੈਗਾ ਪਾਸਪੋਰਟ। ਦੇਖੋ ਜੀ, ਪਾਸਪੋਰਟ ਤੁਹਾਡਾ ਮੇਨ ਆਇਡੈਂਟੀਟੀ ਆਂਦਾ ਆ, ਇਹ ਪਾਸਪੋਰਟ ਤੁਹਾਡਾ ਲੱਗਣਾ ਹੈਗਾ ਨਾਲ, ਠੀਕ ਹੈ ਜੀ। ਨੰਬਰ 4 ਦੇ ਉੱਤੇ ਕਾਪੀ ਆਫ ਸੀਜ਼ ਟੈਗ, ਸੀਜ਼ ਟੈਗ ਜਿਹਨੂੰ ਆਪਾਂ ਬੋਲਦੇ ਹੈਗੇ ਆ, ਨੰਬਰ 4 ਡਾਕੂਮੈਂਟ ਆ। ਪੰਜਵਾਂ ਹੈਗਾ ਆਪਣਾ ਨੂਲਾ ਓਸਤਾ, ਜਿਹੜਾ ਵਰਕ ਪਰਮਿਟ ਆਇਆ ਹੋਇਆ ਆ, ਠੀਕ ਹੈ ਜੀ। ਉਹਦੀ ਕਾਪੀ ਤੁਹਾਨੂੰ ਆਲਰੇਡੀ ਤੁਹਾਨੂੰ ਦੱਸਿਆ ਕਿ ਵਿੱਚ ਲਿਖਿਆ ਵੀ ਹੋਇਆ, ਭੇਜ ਦਿੱਤੀ ਹੁੰਦੀ ਆ ਅੰਦਰ, ਹਨਾ। ਉਸ ਤੋਂ ਬਾਅਦ ਆ ਗਿਆ 6ਵੇਂ ਨੰਬਰ ਤੇ one way ਫਲਾਈਟ ਰਿਜ਼ਰਵੇਸ਼ਨ, ਜਿਹਨੂੰ ਅਸੀਂ ਡੰਮੀ ਟਿਕਟ ਬੋਲਦੇ ਹੈਗੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸੱਤਵੇਂ ਨੰਬਰ ਤੇ EMPLOYER the ID copy, employer is not Italian national, permit of stay। ਇਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਦੋਨਾਂ 'ਚ ਚਾਹੀਦਾ। ਜੇ ਤਾਂ ਇਟਾਲੀਅਨ ਹੈਗਾ ਆ ਤਾਂ ਉਹਦੀ ਇਟਾਲੀਅਨ ਆਈਡੀ ਕਾਪੀ, ਜੇ ਨਹੀਂ ਹੈਗਾ ਤਾਂ ਉਹਦਾ ਪਰਮਿਟ ਜਿਹੜਾ ਹੈਗਾ ਕਿਹੜਾ ਹੈਗਾ ਉਹ ਨਾਲ ਲੱਗਣਾ। ਅੱਠਵਾਂ ਜੀ ਤੁਹਾਡਾ ਲੱਗਣਾ ਹੈਗਾ ਜੀ ਸਭ ਤੋਂ ਇੰਪੋਰਟੈਂਟ ਚੀਜ਼ ਮੈਡੀਕਲ ਇੰਸ਼ੋਰੈਂਸ, ਜਿਹੜੀ ਕਿ 90 ਦਿਨਾਂ ਦੀ ਆ। ਸੋ ਜੀ ਆਹ ਲੱਗਦੇ ਆ, ਇਹਨਾਂ ਤੋਂ ਇਲਾਵਾ ਹੋਰ ਕੋਈ ਕਾਗਜ਼ ਪੱਤਰ ਨਹੀਂ ਲੱਗਦਾ। ਇਹ ਡਾਕੂਮੈਂਟ ਜਿਹੜੀ ਲਿਸਟ ਹੈਗੀ ਆ, ਇਹ ਨਾਲ ਹੀ ਤੁਸੀਂ ਉੱਥੇ ਅੰਦਰ ਐਂਟਰ ਕਰ ਸਕਦੇ ਆ ਤੇ ਇਹੀ ਫਾਈਲ ਜਮ੍ਹਾਂ ਹੋਣੀ ਆ। ਇਹ ਤੋਂ ਬਾਅਦ ਹੀ ਵੀਜ਼ਾ ਤੁਹਾਡਾ। ਤੇ ਅਗਲਾ ਭਾਜੀ ਕਮੈਂਟ ਹੈਗਾ ਆ ਅੰਕੁਸ਼ ਸਿੰਘ ਦਾ, ਹੈਲੋ ਭਾਜੀ, ਅਰਲੀ ਪ੍ਰੋਸੈਸ ਲੈਟਰ ਕਿੱਥੋਂ ਮਿਲਣਾ ਤੇ ਕਿਵੇਂ ਜਮ੍ਹਾਂ ਕਰਵਾਏ? ਭਾਜੀ ਅਰਲੀ ਪ੍ਰੋਸੈਸ ਜਿਹੜਾ ਹੈਗਾ ਆ, ਜੇ ਤੁਸੀਂ ਜਮ੍ਹਾਂ ਮਤਲਬ ਕਰਵਾਉਣਾ ਆ ਤਾਂ ਜਲੰਧਰ ਦੇ ਵਿੱਚ ਬਹੁਤ ਸਾਰੇ ਬਾਹਰ ਬੈਠੇ ਹੋਏ ਆ, ਦਾਦਰ ਵਾਲੇ ਹੈਗੇ ਆ ਜਾਂ ਹੋਰ ਵੀ ਕਈ ਕੁਛ ਹੈਗੇ ਆ, ਉੱਥੇ ਤੁਸੀਂ ਲੈ ਸਕਦੇ ਆ। ਅਦਰਵਾਈਜ਼ ਮੈਂ ਫਾਰਮੈਟ ਤੁਹਾਨੂੰ ਦਿਖਾ ਦਿੰਦਾ ਆ ਸਕਰੀਨ ਤੇ, ਤੁਸੀਂ ਸਕਰੀਨਸ਼ਾਟ ਲੈ ਲਿਓ। ਇਹੀ ਸਾਰਾ ਕੁਝ ਲਿਖਣਾ ਹੁੰਦਾ ਆ ਤੇ ਇਹਨੂੰ ਟਾਈਪ ਕਰਕੇ ਸਾਈਨ ਵਗੈਰਾ ਕਰਕੇ ਤੁਸੀਂ ਡਾਇਰੈਕਟ ਆਪ ਜਾ ਕੇ ਜਮ੍ਹਾਂ ਕਰਵਾ ਦਿਓ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮਨਵੀਰ ਵਿਰਕ, ਸਤਿ ਸ਼੍ਰੀ ਅਕਾਲ ਭਾਜੀ, ਇਟਲੀ ਵਾਲੇ 9 ਮੰਥ ਵਾਲੇ ਕਿਸ ਵੀਜ਼ੇ ਤੇ ਸਪੇਨ ਜਾ ਸਕਦੇ ਆ? ਹਾਂਜੀ ਭਾਜੀ ਜਾ ਸਕਦੇ ਆ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ, ਜਿੱਥੇ ਮਰਜ਼ੀ ਜਾ ਸਕਦੇ ਹੈਗੇ ਆ। ਵੀਰ ਕੋਈ ਅੱਗੇ ਆ ਗਿਆ ਹਰਨਵ ਸਰਕਾਰੀਆ, ਵੀਰ ਕੋਈ ਬਲੌਕ ਨਹੀਂ ਹੋਏ, ਪੇਪਰ ਨਿਕਲ ਰਹੇ ਆ, ਸਿਰਫ ਮਾਲਕ ਤੋਂ ਕੁੱਦ ਮੰਗ ਰਹੇ। ਹਾਂਜੀ, ਕੁੱਦ ਦਾ ਮਤਲਬ ਹੁੰਦਾ ਜੀ ਜਿਹੜਾ ਟੈਕਸ ਪੇ ਕੀਤਾ ਹੁੰਦਾ ਮਾਲਕ ਨੇ ਜਾਂ ਨਹੀਂ, ਉਹਦੀ ਰਿਸਿਪਟ ਜਿਹੜੀ ਹੈਗੀ ਆ ਉਹਨੂੰ ਕੁੱਦ ਬੋਲ ਦਿੰਦੇ ਆ। ਕੁੱਦ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ, ਜਿੱਦਾਂ ਇੱਧਰ ਟੈਕਸ ਆ ਉੱਧਰ ਕੁੱਦ ਵਾ। ਜਿਹਦੀ ਕੁੱਦ ਸਹੀ ਆ ਉਹ ਬੰਦਾ ਆਰਾਮ ਨਾਲ ਉਹਦਾ ਜਾ ਸਕਦਾ ਹੈਗਾ, ਠੀਕ ਹੈ ਨਾ। ਉਸ ਤੋਂ ਬਾਅਦ ਆ ਗਿਆ ਕਵਲ ਮਾਝਾ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਨੂੰ ਇੱਕ ਮਹੀਨਾ ਏਜੰਟ ਦਾ ਮੈਸੇਜ ਆਇਆ ਸੀ ਕਿ ਤੇਰੇ ਕੋਟੇ ਵਿੱਚ ਨਾਮ ਆ ਗਿਆ, ਫਿਰ ਹਲੇ ਤੱਕ ਕੋਈ ਪੇਪਰ ਨਹੀਂ ਮਿਲਿਆ, ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋ ਸਕਦੀ? ਨਹੀਂ ਨਹੀਂ ਵੀਰ ਜੀ, ਕੋਟੇ 'ਚ ਨਾਮ ਆ ਗਿਆ ਇਹਦਾ ਮਤਲਬ ਪੇਪਰ ਨਿਕਲਣਾ ਹੀ ਆ, ਵੇਟ ਕਰ ਲਓ। ਨੂਲੇ ਉਸ ਤੇ ਹਜੇ ਡਾਊਨਲੋਡ ਤਾਂ ਨਹੀਂ ਹੋ ਰਹੇ ਕਿਉਂਕਿ ਵੈਰੀਫਿਕੇਸ਼ਨ ਸਟਿਲ ਹਜੇ ਚੱਲਦੀ ਪਈ ਆ ਮਾਲਕਾਂ ਦੀ। ਗੁਰਬਖਸ਼ ਸਿੰਘ, ਭਾਜੀ ਪੇਪਰਾਂ ਦਾ ਟਾਈਮਿੰਗ ਦਾ ਕੋਈ ਚੱਕਰ? ਭਾਜੀ ਕੋਈ ਚੱਕਰ ਨਹੀਂ, ਮੈਂ ਸਾਰੀ ਵੀਡੀਓ 'ਚ ਕਹਿੰਦਾ ਪਿਆ, ਤੁਸੀਂ ਵੀ ਜਦੋਂ ਤਾਂ ਸਾਰਿਆਂ ਦੇ ਪੇਪਰ ਨਿਕਲਣੇ ਨਾ, ਆਪਣੀ ਟਾਈਮਿੰਗ ਜ਼ਰੂਰ ਥੱਲੇ ਕਮੈਂਟ ਕਰਿਓ। ਮੈਂ ਸ਼ੁਰੂ ਤੋਂ ਕਹਿ ਰਿਹਾ ਕਿ ਇਸ ਵਾਰੀ ਟਾਈਮਿੰਗ ਦਾ ਚੱਕਰ ਨਹੀਂ ਪੈਣਾ। ਰਾਇਲ ਪੰਜਾਬੀ, ਭਾਜੀ ਵੀਜ਼ਾ ਰਿਫਿਊਜ਼ ਕਿਉਂ ਹੋ ਰਹੇ ਆ, ਰੀਜ਼ਨ ਦੱਸਿਓ। ਭਾਜੀ ਪੇਪਰ ਰਿਫਿਊਜ਼ ਕਿਹੜੇ ਹੋ ਰਹੇ ਆ? ਤੀਜੇ ਮਹੀਨੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਮਹੀਨੇ ਵਾਲੇ 2024 ਵਾਲੇ ਤੇ LFE ਵਾਲੇ ਪੇਪਰ ਇਹ ਰਿਫਿਊਜ਼ ਹੋ ਰਹੇ ਆ ਕਿਉਂਕਿ ਇਹਨਾਂ ਨੂੰ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਨਿਕਲਿਆਂ ਨੂੰ ਤੇ ਉਧਰਲੀ ਇਟਲੀ ਸਰਕਾਰ ਨੇ ਆਪਣੇ ਜਿਹੜੇ ਪੇਪਰ ਸੀਗੇ ਉਹ ਕੈਂਸਲ ਕਰ ਦਿੱਤੇ। ਕਿਉਂਕਿ ਇਟਲੀ ਸਰਕਾਰ ਨੂੰ, ਜਿਹੜੀ ਬਾਹਰ ਇਟਲੀ ਸਰਕਾਰ ਹੈਗੀ, ਇਟਲੀ ਅੰਬੈਸੀ ਹੈਗੀ, ਉਹਨੂੰ ਇਹ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਇੱਧਰੋਂ ਅਪਾਇੰਟਮੈਂਟ ਕਦੋਂ ਦੀ ਮਿਲ ਰਹੀ ਹੈ, ਕਦੋਂ ਦੀ ਨਹੀਂ ਮਿਲ ਰਹੀ। VFS ਦਾ ਕਾਰਾ ਸੀਗਾ ਜਿਹਦੇ ਕਰਕੇ ਇੰਨਾ ਸਾਰਾ ਕੁਝ ਰਫੜ ਪਿਆ, ਇਹਨਾਂ ਨੇ ਲੇਟ ਕਰਤੇ ਤੇ ਬੰਦੇ ਸਾਰਿਆਂ ਦੇ ਜਿਹੜੇ ਪੇਪਰ ਹੈਗੇ ਉਹ ਰਿਫਿਊਜ਼ ਹੋ ਰਹੇ ਆ।
ਅੱਗੇ ਆ ਗਿਆ ਜੀ ਪਰਮਿੰਦਰ ਕੌਰ, ਗੁੱਡ ਮਾਰਨਿੰਗ ਭਾਜੀ। ਭਾਜੀ, ਮੇਰਾ ਫੈਮਿਲੀ ਰੀਯੂਨੀਅਨ ਦਾ ਵੀਜ਼ਾ ਨੂਲਾ ਓਸਤਾ 11 ਮਈ ਨੂੰ ਐਕਸਪਾਇਰ ਹੋ ਜਾਣਾ ਆ। 11 ਮਈ ਨੂੰ ਜੇਕਰ ਐਕਸਪਾਇਰ ਹੋ ਜਾਣਾ ਤਾਂ ਸਿਸਟਰ ਤੁਸੀਂ 15 ਦਿਨ ਪਹਿਲਾਂ, ਜਦੋਂ ਨੂਲਾ ਓਸਤਾ ਐਕਸਪਾਇਰੀ ਡੇਟ ਹੈ ਨਾ, ਉਹਦੇ 15 ਦਿਨ ਰਹਿ ਗਏ, ਸਿੱਧਾ ਡਾਇਰੈਕਟ ਜਾ ਕੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਗਿਆ ਜੀ ਲਵਦੀਪ ਸਿੰਘ, ਬਾਈ ਜੀ ਵਰੋਨਾ 'ਚ ਪੇਪਰ ਨਿਕਲੇ ਜਾਂ ਨਹੀਂ? ਭਾਜੀ, ਨਿਕਲਦੇ ਪਏ ਆ, ਸਾਰੇ ਸ਼ਹਿਰਾਂ 'ਚ ਨਿਕਲਦੇ ਪਏ ਆ। ਸੋ ਇਹ ਸਾਰੇ ਸੀਗੇ ਕਮੈਂਟ ਜੀ। ਬਾਕੀ ਇੱਕ ਵਾਰੀ ਤੁਹਾਨੂੰ ਮੈਂ ਫੇਰ ਦੱਸ ਦਵਾਂ ਕਿ ਜਿਹੜੇ ਤੁਹਾਡੀਆਂ ਅਪਾਇੰਟਮੈਂਟਾਂ ਆ, ਉਹ ਹੋ ਗਈਆਂ ਫਿਲਹਾਲ ਬੰਦ। ਜਦੋਂ ਓਪਨ ਹੋਈਆਂ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਸੋ ਕਮੈਂਟ ਜ਼ਰੂਰ ਕਰਿਓ ਆਪਣਾ, ਜਿਹੜਾ ਵੀ ਤੁਹਾਡਾ ਕੋਈ ਕੁਐਸਚਨ ਹੋਇਆ ਮੈਂ ਜ਼ਰੂਰ ਟਰਾਈ ਕਰੂੰਗਾ ਰਿਪਲਾਈ ਕਰਨ ਦੀ। ਓਕੇ ਜੀ, ਬਾਏ ਬਾਏ।